ਅੱਜ ਕੱਲ੍ਹ ਏ ਆਈ ਦਾ ਯੁੱਗ ਆ ਗਿਆ ਜੀ। ਜਿਹੜੇ ਜਿਹੜੇ ਬੰਦੇ ਨੂੰ ਕੰਪਿਊਟਰ ਆਉਂਦਾ ਨਾ ਜੀ, ਉਹ ਉਹਨੂੰ ਨੌਕਰੀਆਂ ਦੀ ਕੋਈ ਕਮੀ ਨਹੀਂ ਹੈ। ਇਸ ਤੋਂ ਪਹਿਲਾਂ ਸਟਾਰਟ ਕਰ ਸਕਦੇ ਹੋ, ਬਾਹਰ ਜਿਹੜਾ ਆਪਣਾ ਆਊਟਡੋਰ ਵਾਕਿੰਗ ਵੀ ਕਰ ਸਕਦੇ ਹੋ।
ਹੈਲਥ ਮਿਨਿਸਟਰ ਅੱਜ ਜਲੰਧਰ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਦਾ ਉਦਘਾਟਨ ਕੀਤਾ ਗਿਆ। ਮੰਤਰੀ ਸਾਹਿਬ, ਅੱਜ ਜਲੰਧਰ ਦੇ ਵਿੱਚ ਉਦਘਾਟਨ ਕੀਤਾ ਗਿਆ ਹੈਗਾ।
ਅੱਜ ਨਾ ਸਕਿੱਲ ਡਿਵੈਲਪਮੈਂਟ ਦਾ ਕੀਤਾ ਗਿਆ ਜੀ। ਇਹਦੇ 'ਚ ਇੱਕ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ। ਇਹਦੇ 'ਚ ਜਿਵੇਂ ਮੇਲ ਹੇਅਰ ਸਲੂਨ ਹੈ, ਕੁਕਿੰਗ ਹੈ, ਕੰਪਿਊਟਰ ਹੈ, ਇਲੈਕਟ੍ਰੀਸ਼ਨ ਹੈ, ਆਹ ਜਿਹੜੇ ਤੁਹਾਡੇ ਮਤਲਬ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਮੋਬਾਈਲ ਰਿਪੇਅਰ ਹੈ, ਬਹੁਤ ਸਾਰੇ ਕੋਰਸ ਜਿਹੜੇ ਬੱਚੇ ਸਿੱਖ ਕੇ ਉਹ ਬਹੁਤ ਸਿੱਖ ਰਹੇ ਆ ਜੀ। ਬੱਚਿਆਂ ਦੇ ਵਿੱਚ ਬੜਾ ਜੋਸ਼ ਹੈ, ਉਹ ਸਿੱਖ ਕੇ ਜਾ ਕੇ ਆਪਣਾ ਕੰਮ ਸ਼ੁਰੂ ਕਰਨਗੇ, ਐਕਚੁਅਲ ਰੀਹੈਬਿਲਿਟੇਸ਼ਨ ਹੋਏਗੀ। ਉਹਨਾਂ ਨੇ ਕਿਹਾ, ਮੈਂ ਕਿਹਾ ਮੈਂ ਕਿਹਾ ਤੁਸੀਂ ਮਦਦ ਕਿਵੇਂ ਕਰੋਗੇ ਪੰਜਾਬ ਨੂੰ ਨਸ਼ਾ ਮੁਕਤ ਕਰਨ 'ਚ? ਉਹ ਕਹਿੰਦੇ ਅਸੀਂ ਪੰਜ ਪੰਜ ਲੈ ਕੇ ਆਵਾਂਗੇ। ਉਹ ਪੰਜ ਪੰਜ ਲੈ ਕੇ ਆਉਣਗੇ, ਉਹ ਫਿਰ ਸਾਰੇ ਪੰਜ ਪੰਜ ਕਰਕੇ ਪੱਚੀ ਆਉਣਗੇ। ਪੱਚੀ ਜਦੋਂ ਪੰਜ ਪੰਜ ਲੈ ਕੇ ਆਉਣਗੇ, ਇੱਕ ਸੌ ਪੱਚੀ ਹੋਣਗੇ, ਇੱਕ ਚੇਨ ਬਣੇਗੀ ਔਰ ਅਠਾਰਾਂ ਹਜ਼ਾਰ ਬੰਦੇ ਨਸ਼ਾ ਛੱਡ ਚੁੱਕੇ ਆ। ਇਹ ਇੱਕ ਨਵਾਂ ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਹੈਗਾ, ਇੱਕ ਕੰਪਰੀਹੈਂਸਿਵ ਸਟ੍ਰੈਟਜੀ, ਉਹਦਾ ਇੱਕ ਪਾਰਟ ਹੈ ਸਕਿੱਲ ਡਿਵੈਲਪਮੈਂਟ।
ਇਹ ਕਿੱਦਾਂ ਗੱਲ ਕਰੀਏ ਮੰਤਰੀ ਸਾਹਿਬ, ਤੁਸੀਂ ਵੀ ਇਹ ਵਿਜ਼ਿਟ ਕੀਤੀ ਹੈਗੀ ਹੈ, ਹਰ ਅ, ਕਮਰੇ ਦੇ ਵਿੱਚ ਜਾ ਕੇ ਦੇਖਿਆ ਗਿਆ। ਕਿਚਨ ਦੀ ਗੱਲ ਕਰੀਏ, ਭਾਵੇਂ ਵੇਟ ਲਿਫਟਿੰਗ ਦੀ ਗੱਲ ਕਰੀਏ, ਭਾਵੇਂ ਲਾਇਬ੍ਰੇਰੀ ਦੀ ਗੱਲ ਕਰੀਏ, ਸਾਰੀਆਂ ਚੀਜ਼ਾਂ ਕਿਹੜੀਆਂ ਉਸ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਰੱਖੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੁਹਾਨੂੰ ਲੱਗਦਾ ਨਾ ਵੀ ਇਹ ਐਕਚੁਅਲੀ ਰੀਹੈਬ ਸੈਂਟਰ ਹੈ ਜੀ ਇਹ ਹੁਣ ਠੀਕ ਹੈ।
ਜੀ।
ਇਹੀ ਪਰਪਸ ਹੈ ਜੀ, ਉਹਦੇ 'ਚ ਪੋਜ਼ਿਟਿਵਿਟੀ ਆਵੇ, ਬੰਦਾ ਕੋਈ ਸਿੱਖ ਕੇ ਜਾਵੇ ਔਰ ਆਪਣੀ ਉਹਦੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਲੀਹ ਤੇ ਆਵੇ ਜੀ।
ਸਿਰਫ ਜਲੰਧਰ ਦੇ ਵਿੱਚ ਹੈ ਜਾਂ ਪੂਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਬਣਾਇਆ?
ਸਾਰੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜੀ। ਇਸ ਤੋਂ ਸਿਵਾਏ ਵੀ ਇਹ ਤਾਂ ਸਨ ਫਾਊਂਡੇਸ਼ਨ ਦੇ ਆ ਸਕਿੱਲ ਡਿਵੈਲਪਮੈਂਟ, ਬਾਕੀ ਵੀ ਹੈਗੇ ਆ।
ਜੀ, ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਮੰਤਰੀ ਸਾਹਿਬ ਦੇ ਨਾਲ, ਇਹ ਉਹਨਾਂ ਦੇ ਨਾਲ ਦੱਸਿਆ, ਇਹ ਉਹਨਾਂ ਨੇ ਦੱਸਿਆ ਅੱਜ ਜਲੰਧਰ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਲੋਕ ਕਿਹੜੇ ਨਸ਼ਾ ਛੁਡਾਉਣ ਆਉਂਦੇ ਨੇ ਤੇ ਉਹਨਾਂ ਨੂੰ ਅੱਜ ਇੱਥੋਂ ਜੋ ਸਿੱਖਣ ਲਈ ਕਿਹੜੀਆਂ ਚੀਜ਼ਾਂ ਮਿਲਣਗੀਆਂ, ਭਾਵੇਂ ਵੇਟ ਲਿਫਟਿੰਗ ਹੈ, ਭਾਵੇਂ ਕਿਚਨ ਦਾ, ਭਾਵੇਂ ਲਾਇਬ੍ਰੇਰੀ ਦਾ ਕੰਮ ਹੈ, ਭਾਵੇਂ ਕੋਈ ਵੀ ਸਲੂਨ ਦਾ ਕੰਮ ਹੈਗਾ, ਉਹ ਸਾਰੀਆਂ ਇੱਥੇ ਫ੍ਰੀ ਚੀਜ਼ਾਂ ਕਿਹੜੀਆਂ ਸਿਖਾਈਆਂ ਜਾਣਗੀਆਂ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।